ਜੀ ਉਸ ਵੇਲੇ ਮਾਤਾ ਜੀਆਂ ਨੇ ਤੇ ਬੱਚਿਆਂ ਅੰਦਰ ਸਾਹਿਬਜ਼ਾਦਿਆਂ ਨੇ ਆਰਾਮ ਕੀਤਾ। ਇਹ ਸਾਰੀ ਰਾਤ ਬਾਹਰ ਬੈਠਾ ਮੌਕੇ ਦੀ ਹਕੂਮਤ ਨੂੰ ਲਾਹਣਤਾਂ ਪਾਉਂਦਾ ਰਿਹਾ, ਰੋਂਦਾ ਰਿਹਾ ਕਿ ਜ਼ਾਲਮੋ, ਕੈਸਾ ਤੁਸੀਂ ਜ਼ੁਲਮ ਢਾਇਆ, ਤੁਹਾਡੀਆਂ ਜੜ੍ਹਾਂ ਪੱਟੀਆਂ ਜਾਣਗੀਆਂ। ਇਸ ਤਰ੍ਹਾਂ ਸਾਧ ਸੰਗਤ ਜੀ ਤਾਨੇ ਮਿਹਣੇ ਦਿੰਦਾ ਰਿਹਾ ਸਾਰੀ ਰਾਤ। ਦਿਨ ਚੜ੍ਹਦਿਆਂ ਸਾਰ ਮਾਤਾ ਜੀ ਹੋਣਾਂ ਨੂੰ ਕਹਿੰਦਾ ਵੀ ਮਾਤਾ ਜੀ, ਮੈਂ ਕਿਤੇ ਵੇਖਦਾ ਜਾ ਕੇ ਖਬਰ ਸਾਰ ਲੈਣਾ, ਖਾਲਸਾ ਕਿਤੇ ਮਿਲ ਜੇ ਤੁਹਾਨੂੰ ਮਿਲਾ ਦਿਆਂਗੇ। ਜਦੋਂ ਸਾਧ ਸੰਗਤ ਜੀ ਇਹ ਹੁਣ ਇੱਧਰ ਉੱਧਰ ਵੇਖਦਾ, ਉੱਥੋਂ ਆਪਣੀ ਛਪਰੀ ਤੋਂ ਆਇਆ ਤੇ ਅੱਗੇ ਕੌਣ ਮਿਲਿਆ? ਅੱਗੇ ਮਿਲਿਆ ਗੰਗੂ ਬ੍ਰਾਹਮਣ। ਹੁਣ ਗੰਗੂ ਬ੍ਰਾਹਮਣ ਜਿਹੜਾ ਸੀ, ਉਹਨੂੰ ਵੀ ਇਸ ਗੱਲ ਦਾ ਪਤਾ ਸੀ ਕਿ ਖਾਲਸੇ ਤੇ ਭੀੜ ਪੈ ਗਈ, ਹੁਣ ਖਬਰ ਸਾਰੀ ਸੀ। ਉਹ ਵੀ ਕਿਤੇ ਲੱਭਦਾ ਫਿਰਦਾ ਸੀ, ਕੋਈ ਖਾਲਸਾ ਮੈਨੂੰ ਲੱਭ ਜਾਵੇ, ਮੈਂ ਮਦਦ ਕਰਾਂ ਕਿਸੇ ਪ੍ਰਕਾਰ। ਹੁਣ ਕੁੰਮੇ ਮਾਸ਼ਕੀ ਨੇ ਦੱਸ ਦਿੱਤਾ, ਉਹਨੇ ਸਿਆਣ ਲਿਆ, ਕਹਿੰਦੇ ਗੰਗੂ ਆ। ਤੇ ਗੰਗੂ ਬ੍ਰਾਹਮਣ ਜਿਹੜਾ ਇਹ 18 ਸਾਲ ਗੁਰੂ ਘਰ ਦਾ ਰਸੋਈਆ ਰਿਹਾ ਸੀ, ਗੁਰੂ ਦਾ ਨਜ਼ਦੀਕੀ ਸੀ। ਉਹਨੇ ਦੱਸ ਦਿੱਤਾ, ਕਹਿੰਦੇ ਗੰਗਿਆ, ਮਾਤਾ ਜੀ ਤੇ ਸਾਹਿਬਜ਼ਾਦੇ ਮੇਰੀ ਛੰਨ 'ਚ ਬੈਠੇ ਨੇ, ਉਹਨਾਂ ਨੂੰ ਖਾਲਸੇ ਨਾਲ ਮਿਲਾ ਦੇ ਤੇ ਲੈ ਜਾ। ਹੁਣ ਉਸ ਵੇਲੇ ਗੰਗੂ ਦੇ ਮਨ ਵਿੱਚ ਕੋਈ ਲੋਭ, ਕੋਈ ਲਾਲਚ, ਕੋਈ ਬੁਰਾਈ ਨਹੀਂ ਸੀ। ਇਹ ਇਤਿਹਾਸ ਦੱਸਦਾ ਏਦਾਂ। ਕਹਿੰਦੇ ਜਦੋਂ ਗਿਆ ਤੇ ਮਾਤਾ ਜੀ ਵੀ ਭੱਜ ਕੇ ਮਿਲੇ, ਸਾਹਿਬਜ਼ਾਦੇ ਜਾਣਦੇ ਸੀ, ਕਹਿੰਦੇ ਗੰਗਾ ਆ ਗਿਆ, ਗੰਗਾ ਆ ਗਿਆ। ਤੇ ਸਾਧ ਸੰਗਤ ਜੀ, ਮਾਤਾ ਜੀ ਨੇ ਸਾਰੀ ਵਾਰਤਾ ਦੱਸੀ ਵੀ ਭਾਈ ਗੱਲ ਆਹ ਹੋ ਗਈ। ਕਹਿੰਦਾ ਚਲੋ ਮਾਤਾ ਜੀ, ਇੱਥੇ ਛੰਨ 'ਚ ਕਿਉਂ ਰਹਿਣਾ, ਮੇਰੇ ਘਰ ਚੱਲੋ, ਸਹੇੜੀ ਪਿੰਡ, ਇੱਥੋਂ ਨੇੜੇ ਆ, ਮੋਰਿੰਡੇ ਦੇ ਲਾਗੇ, ਚਲੋ। ਹੁਣ ਸਹੇੜੀ ਪਿੰਡ ਲੈ ਗਿਆ ਆਪਣੇ ਘਰ। ਤੇ ਸਾਧ ਸੰਗਤ ਜੀ, ਇਤਿਹਾਸ ਦੱਸਦਾ ਹੈ ਵੀ ਇਹਨੇ ਕਿਤੇ ਕੁਝ ਜਿਹੜੀ ਮਾਇਆ ਮਾਤਾ ਜੀ ਦੇ ਕਮਰ ਕਸੇ ਦੇ ਵਿੱਚ ਕੁਝ ਮੋਹਰਾਂ ਦੀਆਂ ਥੈਲੀਆਂ ਸਨ ਇੱਕ ਦੋ, ਉਹ ਰਹਿ ਗਈਆਂ ਸੀ। ਉਹ ਜਦੋਂ ਇਹਨੇ ਵੇਖੀਆਂ ਤੇ ਇਹਦਾ ਮਨ ਜਿਹੜਾ ਸਾਧ ਸੰਗਤ ਜੀ ਉੱਥੇ ਬੇਈਮਾਨ ਹੋ ਗਿਆ। ਉਸ ਥਾਂ ਤੇ ਬੇਈਮਾਨ ਹੋ ਗਿਆ ਇਹਦਾ ਮਨ। ਕਹਿੰਦਾ ਕਿਤੇ ਮੇਰੇ ਹੱਥ ਇਹ ਮਾਇਆ ਲੱਗ ਜੇ ਤੇ ਮੈਂ ਸਦੀਆਂ ਤੱਕ ਰਾਜ ਕਰਾਂਗਾ, ਕਈ ਪੁਸ਼ਤਾਂ ਖਾਈ ਜਾਣਗੀਆਂ ਬੈਠ ਕੇ। ਇਸ ਕਰਕੇ ਇਹ ਮਾਇਆ ਮੈਨੂੰ ਮਿਲਣੀ ਚਾਹੀਦੀ ਹੈ, ਕਿਉਂਕਿ ਜਿਹੜਾ ਕੁੱਤਾ ਨਾ, ਉਹ ਓਨਾ ਚਿਰ ਵਫਾਦਾਰ ਹੈ ਮਾਲਕ ਦਾ, ਜਿੰਨਾ ਚਿਰ ਉਹ ਹਲਕੇ ਨਾ। ਜਦੋਂ ਕੁੱਤਾ ਹਲਕ ਜੇ ਤੇ ਪਹਿਲਾਂ ਮਾਲਕ ਨੂੰ ਵੱਢਦਾ ਹੈ।
ਤੇ ਸਾਧ ਸੰਗਤ ਜੀ, ਹੁਣ ਬੜਾ ਵਫਾਦਾਰ ਸੀ ਤੇ ਹੁਣ ਮਾਇਆ ਦੇਖ ਕੇ ਤੇ ਹਲਕ ਉੱਠ ਖੜਿਆ। ਉਸੇ ਵੇਲੇ ਮਨ 'ਚ ਧਾਰ ਲਿਆ ਵੀ ਕਿਸੇ ਨਾ ਕਿਸੇ ਤਰੀਕੇ ਇਹ ਮਾਇਆ ਮੈਂ ਚੁਰਾਣੀ ਹੈ ਮਾਤਾ ਜੀ ਦੇ ਕਮਰ ਕਸੇ 'ਚੋਂ। ਘਰ ਲੈ ਗਿਆ। ਉੱਥੇ ਹੁਣ ਮਾਤਾ ਜੀ ਆਰਾਮ ਕਰਦੇ ਨੇ। ਕਹਿੰਦਾ, ਮਾਤਾ ਜੀ ਆਰਾਮ ਕਰੋ, ਲੰਗਰ ਪਾਣੀ ਸਜਦਾ। ਆਪਣੀ ਮਾਂ ਨੂੰ ਜਾ ਕੇ ਕਹਿੰਦਾ, ਮਾਤਾ ਇੱਕ ਗੱਲ ਦੱਸਾਂ ਤੈਨੂੰ? ਕਹਿੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਤਾ ਜੀ ਦੇ ਕੋਲ ਇੰਨਾ ਖਜ਼ਾਨਾ ਕਿ ਸੱਤ ਪੁਸ਼ਤਾਂ ਬਹਿ ਕੇ ਖਾਣ ਤੇ ਮੁੱਕਣਾ ਨਹੀਂ। ਇਸ ਕਰਕੇ ਆਪਾਂ ਇਹ ਚੁਰਾਉਣਾ ਤੇ ਆਹ ਲੈ ਜ਼ਹਿਰ ਤੇ ਖਾਣੇ 'ਚ ਪਾ ਦੇ। ਹੁਣ ਉਹ ਵੀ ਇੱਕ ਮਾਂ ਸੀ ਅੱਗੋਂ, ਮਾਂ ਦੀ ਮਮਤਾ, ਮਾਂ ਦਾ ਦਿਲ ਐਸਾ ਹੁੰਦਾ, ਮਮਤਾ ਜਾਗ ਪਈ ਮੋਹ ਦੀ। ਉਹ ਕਹਿੰਦੀ, ਗੰਗਿਆ ਵੇ ਤੈਨੂੰ ਸ਼ਰਮ ਨਹੀਂ ਆਉਂਦੀ ਵੇ ਕੋਹੜਿਆ, 18 ਸਾਲ ਗੁਰੂ ਘਰ ਦਾ ਖਾ ਕੇ ਰਸੋਈਆ ਰਹਿ ਕੇ ਤੇ ਤੂੰ ਇੰਨਾ ਧਰੋਹ ਕਮਾਉਣ ਚੱਲਿਆ, ਤੈਨੂੰ ਸੰਗ ਨਹੀਂ ਆਉਂਦੀ? ਕਹਿੰਦਾ, ਕਿਹੜੀਆਂ ਗੱਲਾਂ 'ਚ ਪੈ ਗਈ ਮਾਂ, ਅੱਜ ਮੌਕਾ ਜੇ ਹੱਥੋਂ ਨਿਕਲ ਗਿਆ ਤੇ ਮੁੜ ਕੇ ਵਾਪਸ ਨਹੀਂ ਆਉਣਾ, ਕਰ ਦੇ ਕੰਮ। ਕਹਿੰਦੀ, ਨਾ ਨਾ, ਮੈਂ ਨਹੀਂ ਕਰਨਾ ਇਹ ਕੰਮ, ਜਾ ਚਲਿਆ ਜਾ। ਮਾਤਾ ਜੀ ਨੇ ਰਸੋਈ 'ਚੋਂ ਧੱਕੇ ਮਾਰੇ ਤੇ ਗੰਗੇ ਨੂੰ ਭਜਾ ਦਿੱਤਾ। ਤੇ ਗੰਗੇ ਨੇ ਕਿਹਾ ਵੀ ਮਾਂ ਤੇ ਨਹੀਂ ਮੰਨਦੀ, ਹੁਣ ਆਪਣੇ ਆਪ ਹੀ ਕੁਝ ਕਰਨਾ ਪੈਣਾ ਹੈ। ਜਦੋਂ ਰਾਤ ਦਾ ਸਮਾਂ ਹੋਇਆ ਤੇ ਸਾਧ ਸੰਗਤ ਜੀ, ਮਾਤਾ ਜੀ ਇੱਕ ਲਾਲ ਨੂੰ ਖੱਬੇ ਇੱਕ ਨੂੰ ਸੱਜੇ ਪਾ ਕੇ ਆਰਾਮ ਕਰਦੇ ਨੇ। ਹੁਣ ਆਰਾਮ ਤੇ ਕਿਹੜਾ ਆਉਣਾ ਸੀ, ਜਿਹਦਾ ਪਰਿਵਾਰ ਖੇਰੂ ਖੇਰੂ ਹੋਇਆ ਪਿਆ ਹੈ, ਆਰਾਮ ਕਿਹੜਾ? ਚਲੋ ਨੇਤਰ ਬੰਦ ਕਰੇ, ਕੀਰਤਨ ਸੋਹਲਾ ਪੜ੍ਹ ਕੇ ਰਾਤ ਦਾ ਸਮਾਂ ਵਿਸ਼ਰਾਮ ਦੇ ਵਿੱਚ ਹੋਏ ਤੇ ਗੰਗਾ ਰਾਤ ਨੂੰ ਸਾਧ ਸੰਗਤ ਜੀ ਜਿੱਥੇ ਮਾਤਾ ਜੀ ਪਏ ਹੋਏ ਸੀ ਉੱਥੇ ਆ ਗਿਆ। ਆ ਕੇ ਅਲਮਾਰੀ 'ਚ ਜਿੱਥੇ ਮਾਇਆ ਉਹ ਰੱਖੀ ਸੀ, ਮੋਹਰਾਂ ਰੱਖੀਆਂ ਸੀ, ਉਹ ਚੁੱਕ ਲਈਆਂ। ਚੁੱਕ ਕੇ ਜਦੋਂ ਖੜਾਕ ਹੋਇਆ ਤੇ ਮਾਤਾ ਜੀ ਨੂੰ ਜਾਗ ਆਈ। ਮਾਤਾ ਜੀ ਕਹਿਣ ਲੱਗੇ, ਕੌਣ ਹੈ? ਜਦੋਂ ਵੇਖਿਆ ਉੱਠ ਕੇ, ਗੰਗਿਆ ਕੀ ਕਰਦਾ ਪਿਆ ਹੈ? ਆ ਮੋਹਰਾਂ ਚੁੱਕ ਲੀਆਂ ਤੂੰ, ਵੇ ਚੋਰੀ ਕਿਉਂ ਕਰਦਾ ਹੈ? ਜੇ ਮੋਹਰਾਂ ਹੀ ਚਾਹੀਦੀਆਂ ਸੀ ਸਾਨੂੰ ਉਦਾਂ ਦੱਸ ਦਿੰਦਾ, ਤੈਨੂੰ ਦੇ ਦੇਣੀਆਂ ਸੀ, ਅਸੀਂ ਕੀ ਕਰਨੀਆਂ ਸੀ? ਜਦੋਂ ਖਾਲਸੇ ਦਾ ਮਿਲਾਪ ਹੋ ਜਾਣਾ ਸੀ ਤੈਨੂੰ ਹੋਰ ਵੀ ਧਨ ਦੌਲਤ ਦਵਾ ਦਿੰਦੇ ਅਸੀਂ। ਪਰ ਇੰਨੀ ਗੱਲ ਸੀ ਤੇ ਸਾਧ ਸੰਗਤ ਜੀ, ਹੁਣ ਇਹਦੇ ਅੰਦਰ ਹੋਰ ਲੋਭ ਆ ਗਿਆ। ਕਹਿੰਦਾ, ਇੱਕ ਤੇ ਇਹ ਵੀ ਮਾਇਆ ਹੱਥ ਲੱਗ ਗਈ, ਦੂਜਾ ਸਰਕਾਰ ਨੇ ਇਨਾਮ ਰੱਖਿਆ, ਸਰਕਾਰ ਨੇ ਇਨਾਮ ਰੱਖਿਆ ਇਹਨਾਂ ਤੇ ਵੀ ਜਿਹੜਾ ਪਰਿਵਾਰ ਦੀ ਖਬਰਸਾਰ ਦੇਗਾ ਉਹਨੂੰ ਇਨਾਮ ਦਿੱਤਾ ਜਾਊ। ਬਸ ਇੰਨੇ 'ਚ ਦਿਮਾਗ ਕੰਮ ਕਰ ਗਿਆ। ਮਾਤਾ ਜੀ ਨੂੰ ਕਹਿੰਦਾ, ਮਾਤਾ, ਇੱਕ ਤੇ ਤੁਹਾਨੂੰ ਘਰ ਵਿੱਚ ਪਨਾਹ ਦਿੱਤੀ, ਦੂਜਾ ਤੁਸੀਂ ਮੇਰੇ ਤੇ ਦੂਸ਼ਣ ਲਾਉਣ ਲੱਗ ਗਏ।
ਵੀ ਮੈਂ ਚੋਰ ਹਾਂ, ਮੈਂ ਤੁਹਾਡੀ ਚੋਰੀ ਕੀਤੀ ਹੈ ਕੋਈ? ਮੈਂ ਹੁਣੇ ਚੱਲਿਆ ਮੋਰਿੰਡੇ ਥਾਣੇ, ਹੁਣੇ ਤੁਹਾਡੀ ਖਬਰ ਦਿੰਨਾ। ਇੱਕ ਤੇ ਤੁਹਾਨੂੰ ਪਨਾਹ ਦਿੱਤੀ, ਇੱਥੇ ਰੱਖਿਆ, ਵਾਅਦਾ ਕੀਤਾ ਖਾਲਸੇ ਨਾਲ ਮਿਲਾਵਾਂਗਾ, ਦੂਜਾ ਮੇਰੇ ਤੋਂ ਤੂੰ ਦੂਸ਼ਣ ਲਾ ਦਿੱਤਾ ਵੀ ਚੋਰ ਹਾਂ ਮੈਂ। ਮੈਂ ਹੁਣੇ ਚੱਲਿਆ, ਮੋਰਿੰਡੇ ਥਾਣੇ ਚਲਿਆ ਗਿਆ। ਇਹ ਸਾਧ ਸੰਗਤ ਜੀ ਉੱਥੇ ਜਾ ਕੇ ਖਬਰ ਦੇ ਦਿੱਤੀ। ਸਿਪਾਹੀ ਦੋ ਆਏ। ਇਹ ਸਾਧ ਸੰਗਤ ਜੀ ਉਸ ਵੇਲੇ ਸਾਹਿਬਜ਼ਾਦਿਆਂ ਨੂੰ ਹੱਥ ਕੜੀਆਂ, ਮਾਤਾ ਜੀਆਂ ਨੂੰ ਹੱਥ ਕੜੀਆਂ ਲਾ ਕੇ ਗੱਡੇ ਵਿੱਚ ਬਿਠਾ ਕੇ, ਤੇ ਸਾਧ ਸੰਗਤ ਜੀ ਨੂੰ ਮਾਤਾ ਜੀ ਨੇ ਬੜਾ ਕਿਹਾ, ਨਾ ਵੇ ਗੰਗਿਆ, ਇਹ ਜ਼ੁਲਮ ਨਾ ਕਮਾ, ਤੈਨੂੰ ਧਨ ਦੌਲਤ ਬੜਾ ਦੇ ਦੇਣਾ, ਖਾਲਸੇ ਨੇ ਬੜਾ ਸਾਜਣਾ ਤੈਨੂੰ। ਪਰ ਇੱਕ ਨਹੀਂ ਸੁਣੀ, ਲੋਭੀ ਬੰਦਾ ਨਹੀਂ ਸੁਣਦਾ। ਲੋਭੀ ਕਾ ਵਸਾਹੋ ਨਾ ਕੀਜੈ, ਜੇ ਕਾ ਪਾਰ ਵਸਾਏ। ਮਹਾਰਾਜ ਕਹਿੰਦੇ ਇਸ ਤਰ੍ਹਾਂ ਦਾ ਲੋਭੀ ਬੰਦਾ ਹੁੰਦਾ, ਇਹਦਾ ਵਸਾਹ ਨਾ ਕਰੋ, ਇਹ ਪਤਾ ਨਹੀਂ ਕਦੋਂ ਸਾਧ ਸੰਗਤ ਜੀ ਸਾਡੇ ਡੰਗ ਮਾਰ ਜੇ। ਤੇ ਹੁਣ ਲੋਭ ਅੰਦਰੋਂ ਜਾਗਿਆ ਤੇ ਸਾਧ ਸੰਗਤ ਜੀ।